ਬੰਦ ਹੋ ਗਿਆ। ਅਸੀਂ ਨਾ ਖਾਣਾ ਖਾ ਕੇ ਤਾਂ ਪੂਰੇ ਟਾਇਟ ਹੋ ਗਈਆਂ ਸੀ ਤਿੰਨੇ ਜਾਣੀਆਂ। ਸਾਡੇ ਕੋਲ ਵੱਧ ਗਿਆ ਸੀ ਸਾਰਾ ਪੈਕ ਕਰਾਉਣਾ, ਸੰਗ ਵੀ ਲੱਗੇ ਨਾਲ। ਮੈਂ ਸੰਗ ਕਰ ਯਾਰ ਹਨਾ।
ਨਹੀਂ ਖਾਦਾ ਕੀ ਉਸਨੇ?
ਖਾਧਾ ਹੀ ਪਹਿਲਾਂ ਬਣਾਇਆ ਪਨੀਰ ਟਿੱਕਾ ਤੇ ਫੇਰ ਅਸੀਂ ਮੰਗਾਇਆ,
ਬੇਸ ਮਾਡਲ
ਭੁੱਲ ਗਏ ਖਾ ਕੇ, ਖਾ ਕੇ ਭੁੱਲ ਗਏ।
ਪਤਾ ਨੀ ਕੀ ਮੰਗਾਇਆ,
ਹੈ ਵਾ ਆ ਸਕਾਰਪੀਓ ਦਾ ਬੇਸ ਮਾਡਲ ਆ।
ਹੂੰ
ਜਮੀ ਲੋਐਸਟ ਮਾਡਲ ਆ ਨਾ ਸਕਾਰਪੀਓ ਦਾ।
ਉਹ ਤਾਂ ਫਿਰ ਮੈਨੂੰ ਦੋ ਸਾਲ ਹੋਰ ਦੇ ਦੋ, ਸਕਾਰਪੀਓ ਥਾਰ ਤੋਂ ਸਭ ਕੁਝ ਖੜੇ ਕਰ ਦਾਂਗੇ ਘਰੇ।
ਹਾਂ,
ਦੋ ਸਾਲ ਤੋਂ ਮਿਹਨਤ ਹੋਰ ਕਰਨੀ ਜੱਟ ਕੇ ਵਾ।
ਕੱਢ ਪਤਾ ਤੂੰ ਗੱਡੀ
ਮੈਂ ਨਾ ਤਾਂ ਕਹੀਂ ਜਾਣਾ ਜਾਂਦਾ
ਲਓ ਫਤਿਹ ਨੇ ਬੁਲਟ ਫਸਾਤਾ ਸਵੇਰੇ
ਅੱਗੋਂ ਉਡੀਕ ਲੈਂਦਾ ਤੁਹਾਡੇ ਵਾਲੀ।
ਆ ਗੱਡੀ ਕੱਢ ਲੈ ਯਾਰ ਇੱਕ ਵਾਰ, ਗੱਡੀ ਕੱਢ ਲਓ, ਫੇਰ ਕੱਢ ਲਓ।
ਸਵੇਰੇ। ਤੂੰ ਫਤਿਹ ਯਾਰ ਵੈਨ ਤੇ ਜਾਇਆ ਕਰ, ਗੱਡੀ ਕੱਢ ਲੋ। ਭਾਈ ਉਹਦਾ ਬੰਦਾ ਨਹੀਂ ਤੈਨੂੰ ਛੱਡ ਕੇ ਆਓ ਕਦੀ ਗੱਡੀ ਤੇ ਕਦੀ ਬੁਲਟ ਤੇ।
ਉੱਤੋਂ ਕਹਿੰਦਾ ਮੈਂ ਜਾਣਾ ਹੀ ਇਕੱਲਾ ਨੇ।
ਹਾਂ, ਉਹਦਾ ਮੂੰਹ ਨੂੰ ਕਹਿ ਰਿਹਾ ਤੂੰ ਰਹਿਣ ਦੇ, ਕਹਿੰਦਾ ਤੂੰ ਬਾਅਦ ਚ ਆ ਜੀ। ਪ੍ਰਧਾਨ ਕਿੱਦਾਂ ਹੁਣ ਉੱਤੋਂ ਦੀ ਟਪਾ ਦੋ ਫਿਰ।
ਉਹ ਸਕ੍ਰੈਚ ਪਾਤਾ ਗੱਡੀ ਤੇ,
ਕੈਂਸਲ।
ਹੈਂ,
ਪਤਾ ਨੀ ਲੱਗਿਆ ਬਾਹਰ ਤੋਂ।
ਹੋਰ
ਫਿਰ ਕੀ ਹੋ ਗਿਆ?
ਕਿਤੇ ਪਾਤਾ
ਉਹ ਵੇਖਣ ਸਕ੍ਰੈਚ ਪਾਤਾ।
ਪ੍ਰਧਾਨ? ਪਹਿਲਾਂ ਆਹ ਸਕ੍ਰੈਚ ਪਿਆ ਹੋਇਆ ਇੱਕ ਗੱਡੀ ਤੇ।
ਉਹ ਇਹ ਤਾਂ ਉਤਰ ਜੂਗਾ ਇਹਦਾ ਰੱਬ।
ਬਸ ਤੁਸੀਂ ਤਾਂ ਆਹੀ ਕੰਮ ਤੇ ਰਹੋ ਵੀ ਉੱਤਰ ਜੂਗਾ ਪੈ ਜੂਗਾ, ਉੱਤਰ ਜੂਗਾ ਪੈ ਜੂਗਾ।
ਤਾਂ ਗੱਡੀ ਚਾਬੀ ਕਿੱਥੇ ਆ?
ਆ ਆ ਟੇਬਲ ਤੇ ਪਈ ਹੈ।
ਲੋ ਜੀ, ਨਵਾਂ ਸਟੱਫ ਆ ਗਿਆ ਹੈ ਫਿਰ ਤੋਂ ਇੱਕ ਵਾਰ ਤੁਹਾਡੇ ਨਾਲ ਆਪਾਂ ਦਿਖਾਉਣੇ ਆ ਤੁਹਾਨੂੰ। ਆ ਦੇਖੋ, ਥੋੜੇ ਜਿਹੇ ਚ ਕਲਰ ਨਹੀਂ ਸਾਫ਼ ਆਉਂਦੇ। ਆ ਦੇਖੋ, ਇਹ ਸਾਰਾ ਬਰਬਰੀ ਤੇ ਸਟੱਫ ਆਇਆ, ਕਲਰ ਬਹੁਤ ਪਿਆਰੇ ਆ ਤੇ ਤੁਸੀਂ ਪਹਿਰਾਵਾ ਬੁਟੀਕ ਵਾਲੇ ਦੇ ਚੈਨਲ ਤੇ ਤੁਹਾਨੂੰ ਮਿਲਣਗੇ, ਠੀਕ ਹੈ ਜੀ। ਬਹੁਤ ਸੋਹਣੇ ਸੋਹਣੇ ਕਲਰ ਆ ਇਹ। ਤੇ ਬਾਕੀ ਗੁੱਡ ਮਾਰਨਿੰਗ ਜੀ ਮੇਰੇ ਵੱਲੋਂ ਸਾਰਿਆਂ ਨੂੰ। ਤੇ ਦੇਖੋ ਮੇਰਾ ਰਾਹ ਬੰਦ ਕਰ ਗਏ। ਤੇ ਜਿਹੜੇ ਭੈਣ ਭਰਾ ਚੈਨਲ ਤੇ ਪਹਿਲੀ ਵਾਰੀ ਆਏ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਨਾਲ ਹੀ ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜਰੂਰ ਕਰਕੇ ਜਾਇਆ ਕਰੋ। ਤੇ ਸਾਡੇ ਪ੍ਰਧਾਨ ਸਾਹਿਬ ਨੇ ਅੱਜ ਪਤਾ ਨੀ ਕਿੱਥੋਂ ਸ਼ਰਟ ਕੱਢ ਕੇ ਪਾਈ ਹੋਈ ਹੈ ਤੇ ਬਾਂਹ ਪ੍ਰਧਾਨ ਸਾਹਿਬ ਨੇ ਸੜਾਈ ਹੋਈ ਹੈ ਆਪਣੀ ਹੈ। ਜਦੋਂ ਬੁਲਟ ਨਾਲ ਪੰਗੇ ਲੈਣੇ ਨਾ ਤੇ ਫਿਰ ਕੋਈ ਖਾਲਾ ਜਿਹਦਾ ਵਾੜਾ ਨਹੀਂ ਹੈਗਾ।
ਹੂੰ, ਏਦਾਂ ਹੀ
ਆਹ ਦੇਖੋ ਇਹਨਾਂ ਦੇ ਦਿਮਾਗ ਦੇਖੋ, ਗ- ਬੁਲਟ ਨੂੰ ਕਰਦੇ ਸਟਾਰਟ ਕਰਕੇ ਨਾ ਤੇ ਉਹਨੂੰ ਸਾਫ਼ ਕਰਨ ਲੱਗ ਰਹੇ, ਸਲੈਂਸਰ ਗਰਮ ਲਾ ਲਿਆ। ਤੇ ਮੈਨੂੰ ਦੇਖ ਕੇ ਮੇਰੇ ਦਿਲ ਨੂੰ ਕੁਛ ਹੁੰਦਾ ਨਾ, ਮੇਰਾ ਧਿਆਨ ਪੈ ਜਾਂਦਾ ਏ।
ਨਾ ਦੇਖਿਆ ਕਰ ਫਿਰ ਤੂੰ।
ਕਿਹੜਾ ਖੁਸ਼ ਹੁੰਦਾ, ਕਿਹੜਾ ਖੁਸ਼ ਹੁੰਦਾ ਹੁਣ ਚੱਲਾ ਗੱਡੀ ਤੇ ਛੱਡਣ ਚੱਲੇ ਨੂੰ ਹੁਣ ਹੈ। ਹਾਏ ਜਾਣਾ ਬੁਲਟ ਤੇ, ਬੁਲਟ ਤੇ ਜਾਣਾ ਏ, ਬੁਲਟ ਤੇ ਜਾਣਾ ਤੂੰ।
ਨਹੀਂ, ਗੱਡੀ ਬਾਹਰ ਕੱਢਣਗੇ ਫੇਰ ਮੋਟਰ ਕੱਢਣਗੇ। ਹੂੰ
ਕੀ ਯਾਰ ਤੂੰ ਪਾਈ ਦਾ ਬੰਦਾ ਨਹੀਂ ਹੈਗਾ।
ਜੇ ਬੁਲਟ ਦਾ ਸਿਲੰਡਰ ਚੱਲਦਾ ਹੋਵੇ ਨਾ, ਮਜ਼ਾ ਆਉਂਦਾ ਸਗੋਂ, ਸੋਹਣਾ ਲੱਗਦਾ
ਹਾਂ ਅੱਛਾ ਜੀ, ਉਹ ਤੇਰੇ ਕੱਸੇ ਪਏ ਫਤਿਹ।
ਆ।
ਹਾਂ ਫਤਿਹ ਨੋ ਸਟਾਰਟ ਨਾ ਕਰਦੀ ਕਿਤੇ ਪਰਨੀਤ ਦਾ।
ਇੱਕ ਪਰਨੀਤ ਦਾ
ਲਓ ਜੀ, ਬੋਤਲ ਲਿਆਂਦੀ ਸੀ ਪਰ ਪਾਣੀ ਪੀਣ ਦਾ ਟਾਈਮ ਨਹੀਂ ਸੀ ਤੇ ਹੁਣ ਆਪਾਂ ਇਹ 'ਚ ਪਾਣੀ ਪਾ ਲਿਆ ਵਾ, ਠੀਕ ਹੈ। ਤੇ ਹੁਣ ਆਪਾਂ ਇਹ 'ਚ ਪਾਣੀ ਪੀਨੇ ਆ। ਨਮੂ ਵੀਡੀਓ ਸੈਂਡ ਕਰ ਦੇ ਯਾਰ, ਐਚ ਡੀ ਕਰਕੇ ਕਰੀ। ਤੇ ਸਾਰੇ ਬਾਹਰ ਗਏ ਹੋਏ ਆ ਤੇ ਆਪਾਂ ਵੀ ਚੱਲਦੇ ਆ ਬਾਹਰ। ਅੱਧੀ ਬੋਤਲ ਇਹਦਾ ਜੇ ਪ੍ਰਧਾਨ ਪੀਤਾ ਗਿਆ ਤਾਂ ਨਾ, ਜੇ ਚੇਤਾ ਭੁੱਲਣਾ ਫਿਰ ਭੁੱਲ ਹੀ ਜਾਂਦਾ ਹੈਗਾ।
ਸਾਰਾ ਪਾਣੀ ਪੀਣਾ ਤੂੰ, ਚੇਤਾ ਰੱਖੋ ਨਾ।
ਚੇਤਾ ਰੱਖਾਂਗੇ। ਤੇ ਚਾਹ ਪਾਣੀ ਪੀ ਲਿਆ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਮੇਰੇ ਵੱਲੋਂ ਵੀ, ਤੇ I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਤੇ ਨਵੇਂ ਬਲੌਗ ਦੇ ਵਿੱਚ ਤੁਹਾਡਾ ਇੱਕ ਵਾਰੀ ਫੇਰ ਸਵਾਗਤ ਹੈ। ਤੇ ਆਪਾਂ ਹੁਣ ਚੱਲੇ, ਤੁਹਾਨੂੰ ਪਤਾ ਹੀ ਹੈ।
ਕਿਹਨੂੰ ਚਾਹ ਦੇ ਗਈ?
ਜਨਰੇਟਰ ਦੇ ਨਹੀਂ ਆ ਰਹੇ ਵਾਲੇ ਸਾਰੇ ਗੇਅਰ ਪਾ ਲਏ।
ਮੈਂ ਤਾਂ ਕਰ ਲਿਆ ਕਿ ਉੱਥੇ ਮਿਸਤਰੀ ਆ ਗਏ, ਮੈਂ ਉਹ ਉਹਨਾਂ ਨੂੰ ਫੜਾਈ, ਕੀ ਕਰਦੀ ਮੈਂ।
ਚੱਲ
ਮਿਸਤਰੀਆਂ ਦੀ ਚਾਹ ਤਾਂ ਮੈਂ ਰੱਖੀ ਹੋਈ ਹੈ।
ਤੂੰ ਇਹਨੇ ਗੁੱਸੇ 'ਚ ਕਾਹਤੋਂ ਮੂੰਹ ਬਣਾਇਆ ਪਿਆ?
ਗੁੱਸੇ ਕਾਹਨੂੰ ਬਣਾਇਆ ਹੋਇਆ, ਗਰਮੀ ਲੱਗ ਰਹੀ ਹੈ।
ਤੇ ਛੇਤੀ ਸਾਡੇ ਚਾਹ ਪੀਣੀ ਯਾਰ, ਚਾਹ ਬਣ ਗਈ ਤੂੰ ਹੁਣ ਆ ਸਾਰਾ ਸਮਾਨ।
ਮੈਂ ਗੱਡੀ
ਮੈਂ ਦਿਖਾ ਤੇ ਮੈਂ ਪੰਜਾਬੀ ਪਹਿਰਾਵੇ ਤੇ ਪਹੁੰਚ ਜਾਓ, ਬਹੁਤ ਸੋਹਣੀ ਕਲੈਕਸ਼ਨ ਆ ਰਹੀ ਹੈ ਅੱਜ।
ਬਾਹਰੇ ਬਾਹਰੇ ਬਾਹਰੇ।
ਆਯੂ ਕੀ ਅੱਛੀ ਲੱਗੀ? ਹਾਏ, ਪਸੀਨੋ ਪਸੀਨਾ ਹੋਇਆ ਪਿਆ, ਦਿਖਾਈ ਫਤਿਹ।
ਕੈਮਰਾ ਧੁੰਦਲਾ ਹੋਇਆ ਪਿਆ।
ਸਾਈਡ ਤੇ ਜੋਰ
ਕੀ ਹੋ ਰਸ ਨੀ, ਕਿੰਨਾ ਚਾਅ ਨੀ ਮਾਂ ਸਦਕੇ, ਕੱਲ ਸਫਾਈ ਕਰਤੀ ਸਾਰੀ ਇਧਰੋਂ। ਓਏ ਹੋਏ ਓਏ ਹੋਏ, ਕੱਢ ਤੇ ਕੱਢ ਤੇ ਕੱਢ ਤੇ ਫਤਿਹ ਨੇ। ਚਲੋ ਜੀ।
ਆ ਕੀ ਵਾਲੀ ਕਰਨਾ ਹੈ?
ਫਤਿਹ, ਗੰਦੇ ਹੱਥ ਲਾਓਗੇ ਤੇਰੇ। ਹੂੰ ਫਤਿਹ, ਪਿੱਛੇ ਆ ਜਾ ਤੂੰ।
ਆਰਾਮ ਨਾਲ ਨਿਕਲ ਗਿਆ।
ਆਰਾਮ ਨਾਲ ਨਿਕਲ ਜਾਂਦੀ ਐ।
ਮੈਂ ਕੱਢਾ ਫਿਰ, ਦੇਖਿਓ। ਮੈਂ ਕੱਢਾ ਤਾਂ ਮੈਂ ਕੱਢ ਕੱਢ ਕੱਢ।
ਨਹੀਂ ਨਹੀਂ, ਤੂੰ ਨਹੀਂ ਕੱਢਣੀ। ਨਮੂ ਕਰਤੀ ਵੀਡੀਓ ਪਾਈ ਨਹੀਂ ਨਾ ਹੈਗੀ ਤੂੰ। ਓਏ ਮਾਰੀ ਨੇ ਤੂੰ ਲੰਗੜੀ ਹੈ ਜੀ ਇਹ।
ਚਲੋ ਬਾਈ।
ਇਹ ਤੁਰਿਆ ਨਜ਼ਾਰਾ।
ਹਾਏ,
ਇੰਦਾ ਹੋਰ ਨਹੀਂ।
ਅੱਜ ਬੱਦਲ ਫੇਰ ਘੁਲੇ ਹੋਏ ਨੇ, ਟਟੀਰੀਆਂ ਬੋਲ ਰਹੀਆਂ ਨੇ। ਦਮੂਰੀ ਰੋ ਕੇ ਸਕੂਲ।
ਉੱਥੇ ਕੋਇਲ ਬੋਲਦੀ ਹੈ ਸੰਗਰੂਰ ਸਵੇਰੇ ਸਵੇਰੇ।
ਅੱਛਾ ਜੀ, ਉਹ ਫਿਰ ਸੰਗਰੂਰ ਨਾ, ਉੱਥੇ ਕੋਇਲਾਂ ਹੀ ਬੋਲਦੀਆਂ ਨੇ।
ਆਪਕੇ ਈਅਰ ਈਅਰ ਕਰ ਦੋ।
ਇਹਦੇ ਸਾਡੇ ਵਰਗੀਆਂ ਟਟੀਰੀਆਂ ਰਹਿੰਦੀਆਂ, ਟਟੀਰੀਆਂ ਹੀ ਬੋਲ।
ਨੂੰ ਆਪਣੇ ਈਅਰ ਈਅਰ ਕਰ ਦੋ।
ਤੁਹਾਡਾ ਕੋਈ ਮੈਚਿੰਗ ਨਹੀਂ ਬਣਦੀ ਤੁਹਾਡੀ ਲੋਅਰ ਨਾਲ। ਸ਼ਰਟ ਕੌਣ ਪਾਉਂਦਾ ਏ? ਪ੍ਰਧਾਨ ਸਾਹਿਬ ਪਾਉਂਦੇ ਨੇ, ਹੋਰ ਕੌਣ ਪਾਉਂਦਾ ਏ?
ਬਸ ਵੱਖਰੀ ਪਾਉਣੇ ਆਪਾਂ ਜਿਹੜਾ ਕੋਈ ਚੀਜ਼ ਪਾਉਣੀ ਵੱਖਰੀ ਪਾਉਣੀ।
ਐਂ ਕਿਹਾ ਕਰੋ ਨਾ ਕਿ ਪ੍ਰਧਾਨ ਸਾਹਿਬ ਪਾਉਂਦੇ ਨੇ। ਹੈਂ, ਵੱਖਰਾ ਹੀ ਪਾਉਂਦੇ ਭਾਵੇਂ ਜਲੂਸ ਨਿਕਲ ਜੇ।
ਟੇਟਨ ਦੁਖ ਰਿਹਾ। ਪੈਰ ਦੁਖ ਰਿਹਾ। ਲਿਆ ਕੇ ਬੇਇੱਜ਼ਤੀ ਹੋ ਗਈ ਆਪਣੀ।
ਹੋ ਗਿਆ।
ਬੋਤਲ ਆ ਲੈ ਕੇ ਚੱਲਿਆ।
ਆਹ ਕਿਹੜੀ ਬੋਤਲ ਖੜੀ ਹੋ ਤੂੰ ਮੇਰੇ ਵਾਲੀ?
ਪਰਨੀਤ ਵਾਲੀ।
ਪਰਨੀਤ ਵਾਲੀ। ਅੱਜ ਪਰਨੀਤ ਚੱਲਾ ਨਹੀਂ ਹੈਗਾ ਤੇ ਪਰਨੀਤ ਵਾਲੀ।
ਪਰਨੀਤਾ ਦੇ ਨਜ਼ਾਰੇ ਲਊਗਾ।
ਔਰ
ਰੋਜ਼ ਚੜੀ ਜਾਂਦਾ। ਆ ਕੀ ਹੋਇਆ?
ਇਹ ਟਾਇਰ ਲੱਗ ਗਿਆ ਟਰਾਲੀ ਦਾ।
ਪੈਰ ਲੱਗ ਟਰਾਲੀ ਦਾ।
ਉਹਨੂੰ ਸਕ੍ਰੈਚ ਪਾ
ਸਕ੍ਰੈਚ ਬਾਤ ਸਾਡੀ ਕੰਧ ਤੇ।
ਆਹ ਕਾਤੋਂ ਕਰਾਇਆ, ਦੋ ਟੈਲਾਂ ਲਿਆ ਕੇ ਲਾ ਦਿੰਦੇ।
ਕਾਹਨੂੰ ਹੁਣ ਉਹਨੇ ਤਾਂ ਵੀ ਚੁੱਕਣਾ।
ਨਹੀਂ, ਹੁਣ ਜਦੋਂ ਕਰਾਵਾਂ ਇਕੱਠੇ ਕਰਾਵਾਂਗੇ ਹੁਣ।
ਔਰ ਤੁਹਾਡਾ ਦਾ ਪੰਜ ਫੁੱਟ ਹੋਰ ਤਾਂ ਚੁੱਕ ਲੈਣਾ।
ਕੀ ਲੈਣੀ ਆ?
ਇਹ ਮਤ ਚਾਹੀਦੀ ਹੈ ਅੰਦਰ ਭੱਜ, ਅੰਦਰ ਭੱਜ, ਛੇਤੀ ਅੰਦਰ ਭੱਜ।
ਹੋਰ
ਇਹ ਤਾਂ ਹੈ ਹੀ ਨਹੀਂ ਕੁਛ।
ਹਾਏ ਇੱਥੇ, ਹਾਏ, ਅੰਦਰ ਭੱਜ ਗਏ। ਆਹ ਕਿਹੜੇ ਕੁੱਤੇ ਇਸ ਫਤਿਹ ਹੁਣੀ?
ਖਾਲੀ ਵੈਨ ਜਾ ਰਹੀ ਹੈ, ਇਹ ਚ ਚੜਾ ਦਿੰਦੇ।
ਹੋਰ ਕਹਿੰਦੇ ਅੰਦਰ ਭੱਜ ਗਏ, ਕਹਿੰਦੇ ਅਸੀਂ ਨਹੀਂ ਜਾਣਾ ਵੈਨ 'ਚ ਬਸ।
ਇਹਦੀ
ਉੱਥੇ ਪਾਈ ਪਈ ਹੈ। ਮੇਰਾ ਤਾਂ ਨਹੀਂ ਹੈਗਾ।
ਪਰਨੀਤ ਦਾ ਪਾਇਆ ਹੋਣਾ ਟਿਫਨ।
ਨਹੀਂ, ਗਗਨ ਨਹੀਂ ਲੈ ਕੇ ਗਈ ਮੈਨੂੰ।
ਮੈਂ ਤਾਂ ਪਾਇਆ ਹੀ ਨਹੀਂ।
ਆਹ ਵੀ ਲੈ ਕੇ ਗਿਆ ਪਤੰਦਰ। ਇਹਦੇ ਬੈਗ 'ਚ ਕੀ ਉਹ ਹੈ?
ਹਾਏ,
ਚਮਚਾ
ਚਮਚਾ ਕਾਹਨੂੰ, ਇਹ ਤੱਤੀ ਲੱਗ ਰਹੀ ਹੈ।
ਪਾ ਲਓ ਪਾ ਲਓ, ਨਹੀਂ
ਓਏ
ਲਾ ਗਿਆ ਟੱਕੀ।
ਚਲੋ।
ਹੈਗਾ ਵੀ ਕਿ ਨਹੀਂ ਬੈਗ 'ਚ ਕੁਝ? ਕਹਿੰਦੇ ਭੁੱਖਾ ਰਹਿ ਜਾ ਉੱਥੇ।
ਬੈਗ 'ਚ ਤਾਂ ਹੈ ਨਹੀਂ।
ਵੈਨ ਆਈ ਤੇ ਅੰਦਰ ਨੂੰ ਭੱਜ ਲਿਆ, ਕਹਿੰਦੇ ਵੈਨ ਤੇ ਨਹੀਂ ਜਾਣਾ ਹੈਗਾ ਸੀ। ਕਹਿੰਦਾ ਜਾਓ ਯਾਰ, ਬਹਿ ਜਾਓ ਬੁਲਟ ਤੇ, ਦਿਖਾ ਦਿਓ ਮਾੜਾ ਜਿਹਾ ਬਹਿ ਕੇ।
ਯਾਰ, ਹਾਲੇ ਪੀਰੀਅਡ ਸਟਾਰਟ ਵੀ ਨਹੀਂ ਹੋਇਆ ਹੋਣਾ, ਛੇਤੀ ਇਹ ਆਪਣੀ ਮੰਮਾ ਨਾਲ ਤਾਂ ਨਹੀਂ ਖਾਂਦਾ ਖਾਣਾ? ਅੱਗੇ ਬੈਠ। ਮੰਮਾ ਨਾਲ ਤਾਂ ਨਹੀਂ ਖਾਂਦਾ ਖਾਣਾ ਆਪਣੀ ਨਾਲ? ਨਹੀਂ ਨਹੀਂ, ਮੰਮਾ ਨਾਲ ਨਹੀਂ ਖਾਂਦਾ। ਫਤਿਹ ਦਾ ਬੈਗ ਅੱਗੇ ਰੱਖੋ।
ਹਾਂ, ਬੜਾ ਚਾਅ ਫਤਿਹ ਨੂੰ ਬੁਲਟ ਤੇ ਜਾਂਦਾ। ਫਤਿਹ, ਬੈਗ ਅੱਗੇ ਪ- ਪਾਪਾ ਨੂੰ ਦੇ ਦੇ।
ਤੇ ਦਮੂ ਆ ਕੁੜੀ ਕਹਿ ਰਹੀ ਆਉਣਾ। ਹਾਂ ਹਾਂ, ਨਿਕਲ ਗਿਆ।
ਮੈਂ ਵੀ ਆ ਗਈ। ਪਾਪੀ ਛੋਟੇ ਵੀ
ਫਤਿਹ ਕਹਿੰਦਾ ਟੈਂਪੂ ਡਿੱਗੂਗੀ।
ਦਾਮ
ਦਮੂ ਪਾਪਾ ਨੂੰ ਚਾਚੂ ਨੂੰ ਦੇ ਦੇ ਬੈਕ।
ਪਸੀਨੇ ਨਾਲ ਭਰਿਆ ਹੁੰਦਾ ਪਿਆ।
ਉਹ ਤਾਂ ਦਿਖਣ ਨਹੀਂ ਦਿਆ ਜਿਹੜਾ ਬੁਲਟ ਤੇ ਜਾਣਾ ਜਿਹਨੇ। ਬਾਏ ਫਤਿਹ।
ਬਾਏ Bye bye.
ਦਮੂ ਚਾਚੂ ਨੂੰ ਫੜ ਲੈ ਘੁੱਟ ਕੇ।
ਫਟਾਫਟ ਨੂੰ ਨਾਲ ਲੈ ਕੇ।
ਨਾ ਕਹਿੰਦੀ ਫਤਿਹ ਨਾਲ ਲੈ ਕੇ ਡਿੱਗੂਗੀ। ਓ ਲਓ ਜੀ, ਚਲੋ ਹੁਣ ਆਪਾਂ ਮੰਮ ਪੀ ਲਈਏ।
ਇਹ ਰੇਤੇ ਬੜੀ ਕਾਲੀ ਹੁੰਦੀ।
ਹੋਰ ਇਹ ਤਾਂ ਕਾਲੀ ਤੇ ਦੇਖ ਕਿੰਨਾ ਆ ਰਿਹਾ ਰੇਤਾ ਇਹ।
ਉਹ ਉਹ ਚਿੱਟੀ ਰੇਤਾ ਉਹਨਾਂ ਦੀ।
ਹੂੰ, ਪਤਾ ਨਹੀਂ ਕੀ ਚੱਕਰ ਹੈ, ਸਾਡੇ ਵਾਲੀ ਕਾਹਤੋਂ ਕਾਲੀ ਲਿਆਉਂਦੇ ਰਹਿੰਦੀ।
ਚਲੋ ਯਾਰ, ਚਾਹ ਪੀਏ, ਚਾਹ ਪੀ ਕੇ ਫਿਰ ਕੰਮ ਕਰ।
ਆ ਚਾਹ ਪੀਣੀ ਸੋਨੂ ਨੇ, ਕਿੱਥੇ ਲਿਆ ਕੇ ਪੀਣੀ ਚਾਹ?
ਚਾਹ ਗਰਮੀ ਚ ਤਾਂ ਪਸੀਨੇ ਨਿਕਲ।
ਕਾਤਲ ਆਏ ਨੇ ਕਾਤਲ। ਆ ਪੈਪ ਏਦਾਂ ਰੱਖਣੀ ਤੇ ਕੱਢਣੀ ਨਹੀਂ ਹੈਗੀ, ਆ ਪੈਪ ਕਰਨ ਆਇਆ। ਹੂੰ,
ਆ ਗਏ ਹੁਣ ਬਲੌਗ ਬਣਾ ਲੈਣਗੇ।
ਹੋਰ ਬਣਾ ਦੇਣਗੇ ਹੁਣ ਬਲੌਗ ਤੁਹਾਡਾ, ਹੁਣ ਸਿਖਾ ਦੇਣਗੇ ਤੁਹਾਨੂੰ ਕੈਨੇਡਾ, ਅਮਰੀਕਾ, ਇਟਲੀ, ਜਰਮਨ ਹੈ।
ਵਲੌਗ ਦਾ ਸ਼ਾਮ ਨੂੰ ਪਹੁੰਚ ਜਾਓਗੇ ਤੁਸੀਂ।
ਸ਼ਾਮ ਨੂੰ ਪਹੁੰਚ ਜਾਣਾ ਤੁਸੀਂ, ਸਵੇਰੇ ਉਰੇ ਸ਼ਾਮ ਨੂੰ ਉੱਥੇ।
ਇਹਦਾ ਵੀਡੀਓ ਵੀਡੀਓ ਜਾਂਦੇ ਨੇ ਬੰਦੇ ਤਾਂ ਨਹੀਂ ਜਾਂਦੇ ਨੇ।
ਬਹੁਤ ਵਧੀਆ ਹੈ, ਫਿਰ ਕਰਮਾਂ ਵਾਲੇ ਆ ਇੱਥੇ ਬੈਠੇ ਆਪਾਂ ਬੰਦੇ ਦੁਨੀ ਕਿਤੇ ਦੀ ਕਿਤੇ ਸਾਨੂੰ ਦੁਨੀਆ ਦੇਖ ਲੈਂਦੀ ਹੈ ਕਿ ਨਹੀਂ ਪ੍ਰੀਤ?
ਹੂੰ।
ਜਿਹੜਾ ਕੌਣ ਪੁੱਛਦਾ ਇੱਥੇ ਪਿੰਡ ਸਾਨੂੰ ਤੀਜੇ ਬੰਦੇ ਦਾ ਪਤਾ ਨਹੀਂ ਹੈਗਾ ਕੌਣ ਰਹਿੰਦਾ ਹੈ, ਅਗਲੇ ਸਾਰਿਆਂ ਨੂੰ ਪਤਾ ਵੀ ਕਿੱਥੇ ਰਹਿੰਦੇ ਨੇ।
ਨਾ ਹੁਣ ਪੁੱਛ ਕੇ ਗਏ ਨੇ, ਕਹਿੰਦਾ ਬਲੌਗ ਕਿੱਥੋਂ ਆਏ ਨੇ, ਤਾਂ ਉਹਨਾਂ ਨੂੰ ਦੱਸਦੇ ਵੀ YouTube ਤੇ ਸਰਚ ਮਾਰ ਦਿਓ ਬਾਸੀ
ਕੌਣ ਕਹਿੰਦੇ ਨੇ?
ਹਾਂ, ਕਿਆ ਵਲੌਗ ਪਾਇਆ ਹੋਇਆ ਕਿਆ ਉਹਨਾਂ ਨੇ, ਕਿਆ ਉਹ
ਫੈਮਿਲੀ।
ਉਹੀ ਤਾਂ ਗੱਲ ਹੈ,
ਬੰਦੇ ਦਾ ਨੰਬਰ ਨੰਬਰ ਮੈਂਸ਼ਨ ਸੀ।
ਕੱਲ ਪਰਸੋਂ ਵੀ ਆ ਗਈ ਗੱਡੀ ਇੱਕ ਇੱਕ ਗੱਡੀ ਚਾਰ ਪਰਸੋਂ ਆਈ ਹੈ ਜੀ।
ਹਾਂਜੀ, ਆਓ ਪਰਸੋਂ ਵੀ ਆਏ ਹਨ। ਉਹਨਾਂ ਨੂੰ ਕਹਿ ਦਿਆ ਕਰੋ ਕਿ ਵੀਡੀਓ ਦੇਖ ਲਓ ਜਾ ਕੇ, ਉੱਥੇ ਦੱਸਿਆ ਹੋਇਆ ਸਾਰਾ ਕੁਝ।
ਸਾਰੀ ਜਾਣਕਾਰੀ ਦਿੱਤੀ ਹੋਈ ਹੈ। ਨਾਲੇ ਜਿੱਥੇ ਨਾਮ ਲੈ ਕੇ ਦੱਸੋਗੇ ਵੀ ਉਹਨਾਂ ਦੀ ਵੀਡੀਓ ਦੇਖ ਕੇ ਆਇਆ, ਅਗਲਾ ਡਿਸਕਾਊਂਟ ਵੀ ਦਊਗਾ।
ਵੀ ਇੱਕ ਲਾਈਕ ਕਰੋ, ਨਾਲੇ ਫੋਲੋ ਕਰੋ।
ਫੋਲੋ ਕਰੋ, ਫੋਲੋ ਤਾਂ ਅਗਲੇ ਦੀ ਮਰਜ਼ੀ ਕਰੇ ਨਾ ਕਰੇ। ਆ ਪੈਪਾ ਜਿਹਨੇ ਉੱਤੇ ਤੇ ਜਾਊਗਾ
ਹਾਂ ਹਾਂ, ਤੇ ਆਪਾਂ ਉੱਤੇ ਵਾਸਤੇ ਕੱਢਣਾ ਆ, ਉੱਪਰਲੇ ਘਰ ਵਾਸਤੇ।
ਜੇ ਜਿਹੜੇ ਸਾਨੂੰ ਇਹ ਕਹਿ ਰਹੇ ਇੰਨਾ ਨਾ ਤਾਂ ਨੀਵਾਂ ਲੱਗਦਾ ਏ।
ਨਾ ਨਾ, ਉਹਦੇ ਜਿੰਨਾ ਹੀ ਕਰਵਾ ਰਿਹਾ, ਉਹ ਤਾਂ ਫਿਰ ਭੈੜਾ ਲੱਗਣਾ।
ਉਹ ਕਾਹਤੋਂ ਭੰਨੀ ਸਾਡੀ ਕੰਧ ਉਧਰੋਂ ਦੁਕਾਨ ਵਾਲੀ
ਉਹ ਪਹਿਲਾਂ ਹੀ ਭੱਜੀ।
ਉਹ ਲੇਬਲ ਚੱਕਿਆ ਤੁਸੀਂ, ਲੇਬਲ ਦੇਖਿਆ ਤੇ ਉੱਤੋਂ।
ਹੈ? ਇਹ ਤਾਂ ਗਲਤ ਗੱਲ ਤੁਹਾਡੇ ਵਾਸਤੇ।
ਫਿਰ ਬੂਟਾ ਕਿਹੜਾ ਪਲਾਸਟਰ ਕਰਕੇ ਗਿਆ ਜੀ ਇੱਥੇ?
ਹਾਂ ਹਾਂ, ਬੂਟੇ ਨੇ ਪਲਸਤਰ ਵੀ ਨਹੀਂ ਕੀਤਾ।
ਹਾਂ, ਸਾਨੂੰ ਕਰਨਾ ਪਊਗਾ ਅੱਧਾ ਕੰਮ ਤੁਹਾਡਾ।
ਕਿੱਥੇ ਬੂਟੇ ਨੇ ਪਲਸਤਰ ਨਹੀਂ ਕਰੀ ਵੇ?
ਨਾ
ਓਏ
ਕਰੀ ਨਹੀਂ ਹੈਗੀ।
ਉਹਨਾਂ ਨੇ
ਨਾ ਬੈਠ ਖੜੀ ਰਹਿ ਤੂੰ, ਨਾ ਬੈਠ।
ਮਨਪ੍ਰੀਤ ਪਰੇ ਹੋ ਜਾ, ਸਿਰ ਸੁਰ ਚ ਵੱਜ ਜੂ।
ਹੋਰ ਕਿਤੇ ਵੱਜ ਉੱਜ ਗਈ।
ਇਹ ਦੱਸਤਾ ਸੀ ਉਹਨਾਂ ਨੂੰ, ਨੰਬਰ ਦਿੱਤਾ ਸੀ, ਕੀ ਕੀਤਾ ਸੀ?
ਹੂੰ।
ਉਧਰ ਮਿਸਤਰੀ ਕਿਹੜਾ ਲੱਗਾ ਪਰਲੇ ਪਾਸੇ?
ਉਹ ਬਾਈ ਪਾਉਣ ਲੱਗ ਗਏ।
ਅੱਛਾ, ਫਰਨੀਚਰ ਪਾਉਣ ਲੱਗ ਰਹੇ ਨੇ।
ਬਾਹਰੋਂ ਆਏ, ਜਰਮਨੀ ਤੋਂ ਆਇਆ ਇਹ।
ਓਕੇ, ਅੱਜ ਜਰਮਨੀ ਤੋਂ ਮੰਗਾਇਆ।
ਇਹ ਸਾਰੇ ਜਰਮਨੀ ਤੋਂ ਆਏ।
ਵੇ ਲੱਡੂ ਕੱਲੇ ਕੱਲੇ ਖਾ ਕੇ ਭੁੱਖੇ ਹੋ, ਤੁਹਾਨੂੰ ਲੱਗ ਜਾਣ ਟੱਟੀਆਂ ਤੁਹਾਨੂੰ ਰੱਬ ਕਰਕੇ ਮੈਂ ਤਾਂ ਕਹਿੰਦੀ ਹਾਂ।
ਸੋਨੂੰ ਵੀ ਸੋਨੂੰ ਵੀ ਲੱਗਣਾ।
ਮੈਨੂੰ ਕਿਉਂ ਲੱਗਣ, ਮੈਂ
ਤੁਸੀਂ ਕੁੱਕੜੀਆਂ
ਆਹੀ ਕਿਹੜਾ
ਕਿਹੜਾ ਖਾਦੇ ਨੇ?
ਕੱਲੇ ਕੱਲੇ ਖਾ ਗਏ, ਕੁੱਕੜੀਆਂ
ਹਾਂ, ਮੈਂ ਜਿਹੜਾ ਇੱਥੇ
ਨਾ ਚੱਲ
ਕੱਲੇ ਕੱਲੇ ਖਾ ਗਏ।
ਹੈਗਾ ਉਹ ਤਾਂ ਖਾ ਦੂਗਾ।
ਵੇ, ਉਹਨੂੰ ਪੁੱਛ ਲੈਣਾ, ਵੀਡੀਓ ਬਣੀ ਹੋਈ, ਉਹਨੇ ਖਾਧੀਆਂ ਹਨ।
ਹਾਂ, ਵੀਡੀਓ ਬਣੀ, ਉਹ ਮੁੰਡਾ ਖਾ ਕੇ ਗਿਆ ਜਿਹੜਾ ਇੱਥੋਂ ਖਾ ਕੇ ਗਿਆ ਏ, ਠੀਕ ਹੈ ਨਾ?
ਉਹ ਤੁਹਾਡਾ ਮਿਸਤਰੀ ਲਾਲ ਟੀ-ਸ਼ਰਟ ਵਾਲਾ ਖਾ ਗਿਆ।
ਸਾਡੇ ਵਾਂਗੂ ਬੇਈਮਾਨਾ ਨਹੀਂ ਕੀਤਾ ਹੈਗਾ।
ਉਹਨੂੰ ਖਵਾਇਆ, ਤੈਨੂੰ ਖਵਾਇਆ ਸੀ?
ਉਹਨੂੰ ਕੱਲੇ ਨੂੰ
ਰੱਬ ਨਾਲ
ਉਹਨੇ ਉਹਨੇ ਕਿਹਾ ਸੀ, ਕਹਿੰਦਾ ਮੈਂ ਲੱਡੂ ਖਾਣਾ, ਮੈਂ ਖਾ ਲਾ।
ਕਿਹੜਾ ਮਰ ਗਿਆ? ਆਈ ਬਾਜਾ ਮਾਰ ਮਾਰ ਕੇ ਸਬਜ਼ੀਆਂ ਖਵਾਈਆਂ ਭੁੰਨ ਭੁੰਨ ਕੇ।
ਟੱਟੀਆਂ ਸੋਨੂੰ ਵੀ ਬਰੋਬਰ ਲੱਗਣਾ।
ਸਾਨੂੰ ਤਾਂ ਲੱਗਣਾ ਕਿਹੜਾ ਖਾਧੇ ਨੇ, ਅਸੀਂ ਤਾਂ ਖਾਧੇ ਨਹੀਂ ਹੈਗੇ। ਜਿੰਨੇ ਖਾਧੇ ਉਹਨੂੰ ਲੱਗਣਗੀਆਂ।
ਕੋਈ ਨਾ, ਲੱਡੂ ਫਿਰ ਮੈਂ ਹੀ ਖਵਾਉਂਗਾ। ਆ ਹੁਣ ਜਾਂਦਾ ਗੱਡੀ।
ਲੈ ਕੇ ਕਿਹੜਾ ਆ?
ਜਿਹੜਾ ਲੈ ਕੇ ਉਹਨੂੰ ਮੈਂ ਤਾਂ ਕਹਿੰਦੀ ਇਹੋ ਜਿਹਾ ਲੱਗਣਾ, ਉਹਨੂੰ ਉੱਠਿਆ ਨਾ ਜਾਵੇ।
ਨਾ ਕਰ
ਮੈਂ ਤਾਂ ਕਹਿਣਾ
ਉਹ ਆ ਵਾਹਨ ਚ ਵੜਿਆ।
ਆਪਣੇ ਆਪਣੇ ਹੀ ਨੁਕਸਾਨ ਹੈ।
ਜਿਹੜਾ ਕਹਿੰਦਾ ਹੁੰਦਾ ਪਹਿਲਾਂ ਉਸੇ ਲੱਗਣੀ।
ਵੇ ਪ੍ਰੀਤ, ਕਿਆ ਘਰ ਕਿਹਨੇ ਪਾਣਾ ਤੈਨੂੰ?
ਸੋਨੀ ਵੀ ਤੂੰ ਇੰਤਜ਼ਾਮ ਹੋਰ ਕਰ
ਬੰਦੇ ਨੂੰ ਕਾਹਨੂੰ ਲੱਡੂ ਆ ਲੈ ਕੇ ਥੋੜੇ ਜਿਹੇ ਵਿੱਚ ਆ ਮਿੱਠਾ ਮੁੱਠਾ ਪਾ ਕੇ ਦੇ ਲੱਡੂ ਖਵਾ ਦੋ।
ਐ ਕਿਵੇਂ ਖਵਾ
ਹਾਂ ਠੀਕ, ਪਹਿਲਾਂ ਤਾਂ ਜਵਾਕਾਂ ਦੇ ਲੱਗੇ ਨਾ ਪਤਾ।
ਇਹ ਪ੍ਰਿੰਟ ਪ੍ਰਿੰਟ ਪ੍ਰਿੰਟ।
ਉਹਨੇ ਕਿਹੜਾ ਲੱਡੂ ਖਾਧੇ? ਲੱਡੂ ਜਿਹਨੇ ਖਾਧੇ ਉਹਨੂੰ ਲੱਗਣਗੀਆਂ।
ਪਰਾਂ ਹੋ, ਪਰਾਂ ਹੋ, ਪਰਾਂ ਹੋ, ਪਰਾਂ ਹੋ।
ਸਪੈਸ਼ਲ ਆਉਂਦੀ।
ਸਾਨੂੰ ਸਾਨੂੰ ਲੱਗਣਗੀਆਂ, ਆਈ ਕਿਹੜਾ ਲੱਡੂ ਖਾਧੇ ਨੇ।
ਮਿੱਠਾ ਮੋਟਾ ਪਾ ਕੇ ਮੈਂ ਤੈਨੂੰ ਖਵਾਉਣੇ ਨੇ ਪਹਿਲਾਂ।
ਮੈਂ ਕਾਹਤੋਂ ਖਾਊਂਗੀ? ਜਿੰਨੇ ਹੁਣ ਖਾਧੇ ਨੇ, ਜਿਵੇਂ ਅਸੀਂ ਪਹਿਲਾਂ ਬਚ ਗਏ ਸੀ ਉਹ
ਹਾਂ, ਕੋ ਪੰਜ ਖਾ ਗਿਆ ਜੀ।
ਮੇਰੀ ਮਾਰ ਤੋਂ ਨਹੀਂ ਬਚਦੀ ਤੂੰ।
ਔਰ ਜਿਹੜਾ ਲੈਣ ਗਿਆ ਸੀ, ਜਿਹਨੇ ਪਹਿਲਾਂ ਲੱਡੂ ਖਾਧਾ ਸੀ, ਉਹਨੂੰ ਗੋਲੀ
ਪਹਿਲਾਂ ਲੱਡੂ ਬਾਬੇ ਨੇ ਖਾਧਾ ਸੀਗਾ।
ਉਹਨੂੰ
ਬਾਬੇ ਨੇ।
ਬਾਬਾ ਵੀ ਆਹੀ ਆ, ਬਾਬਾ
ਤੁਹਾਡੇ ਮੁੰਡੇ ਮੁੰਡੇ ਤੁਹਾਡੇ ਮੁੰਡੇ ਨੇ ਕਮਾਏ।
ਬਾਬਾ ਵੀ ਇਹੀ ਆ।
ਆਈ ਤੁਹਾਨੂੰ ਕਿਹਾ, ਤੁਹਾਡਾ ਫਰਜ਼ ਬਣਦਾ ਬਣਾ ਨੂੰ ਪੁੱਛਣ ਦਾ ਵੀ ਆਂਟੀ ਲੱਡੂ ਤਾਂ ਨਹੀਂ ਖਾਣਾ ਹੈਗਾ।
ਪਹਿਲਾਂ ਪ੍ਰਦੀਪ ਨੇ ਖਵਾਇਆ।
ਬਈ ਮਾਨੋ।
ਕੀੜੀ ਕੀੜੀ ਕੀੜੀ। ਹਾਏ।
ਕਿੱਥੋਂ ਲਿਆਂਦੇ ਨੇ ਕੀੜੇ ਫੜ ਫੜ ਕੇ ਕੰਜਰ ਦੰਦੀ ਮੇਰੇ ਵੱਢ ਕੇ।
ਮੈਂ
ਹੀ ਲਿਖ ਕੇ ਦਿੱਤਾ ਸੀ ਗਾਣਾ ਨੂੰ ਅਰਜਨ ਨੂੰ ਵੀ ਸੜਕਾਂ ਤੇ ਆਈ ਫਿਰਦੀ ਨੂੰ ਜਿਵੇਂ ਪਿਓ ਦਾ।
ਅਰਜੁਨ ਨੂੰ ਕਹਿੰਦੀ ਗਾਣਾ ਮੈਂ ਦਿੱਤਾ ਏ। ਆ ਸੀ ਬਈ ਅਰਜੁਨ ਨੂੰ ਗਾਣਾ ਦੇਣ ਵਾਲੇ ਆਪਣੇ ਦੇਸ਼ ਕੁਮਾਰੀ।
ਹੋਰ ਮੈਂ ਹੀ ਗਿਆ ਸੀਗਾ, ਫਿਰ ਮੈਨੂੰ ਦੇਖ ਲਿਆ ਅਗਲੇ ਨੇ ਸੜਕਾਂ ਤੇ ਕਦੇ ਆਏ ਕਦੇ ਆਏ ਵੀ ਮੈਂ ਗਾਣੇ
ਕਹਿੰਦੀ ਕੱਲ ਨੂੰ ਮੈਂ ਸਾੜੀ ਪਾ ਕੇ ਆਉਂਗੀ ਕਹਿੰਦੀ।
ਹੋਰ
ਲੈਂਟਰ ਤੇ।
ਲੈਂਟਰ
ਸਾੜੀ ਪਾ ਕੇ ਆਇਆ ਕਰੂੰਗੀ ਤੇ ਮੈਂ
ਨਹੀਂ ਨਹੀਂ, ਇਹ ਪਤਾ ਕਿਉਂ ਕਹਿ ਕੇ ਜਾਂਦੀ? ਤੁਹਾਨੂੰ ਮੈਂ ਉਦੋਂ ਵੀ ਕਿਹਾ ਕਿ ਉਹਦੇ ਹਰੇਕ ਸੂਟ ਤੇ ਕੰਪਲੀਮੈਂਟ ਦਿਆ ਕਰੋ, ਤੁਸੀਂ ਬੋਲਦੇ ਹੀ ਕੁਛ ਨਹੀਂ।
ਹੋਰ ਤੁਹਾਨੂੰ ਤੰਦੂਆ ਪੈ ਦਾ ਸੂਟ ਵੇਖ ਕੇ ਮਰਨੇ।
ਮੈਂ ਤਾਂ ਦੇ ਦੇਣਾ ਵਧੀਆ ਵੀ।
ਉਹ ਮਿਸਤਰੀ ਨੂੰ
ਆਹ ਸੂਟ ਨੇ, ਆਹ ਸੂਟ ਪਤਾ ਨਹੀਂ ਕਿੱਥੋਂ ਮੈਂ ਸਾਰਿਆਂ ਨਾਲੋਂ ਬੈਸਟ ਹੈ।
ਸਾੜੀ ਦੇ ਬਾਰੇ ਕੁੱਤੇ ਨੇ ਮੈਂ
ਸਾੜੀ ਸਾੜੀ
ਤੁਸੀਂ ਇਹ ਕੰਪਲੀਮੈਂਟ ਆ ਦੇਣਾ ਕਿ ਭੈਣੇ ਤੇਰਾ ਸੂਟ ਬਹੁਤ ਸੋਹਣਾ ਲੱਗ ਰਿਹਾ।
ਕਲਰ ਦੀ ਸਾੜੀ ਮੈਂ
ਨਾਲ ਤੁਸੀਂ ਭੈਣੇ ਵੀ ਕਹਿਣਾ ਕਿ ਭੈਣੇ ਸੂਟ ਬਹੁਤ ਸੋਹਣਾ ਲੱਗ ਰਿਹਾ ਹੈ, ਠੀਕ ਹੈ?
ਕਿਸੇ ਪਾਸੇ ਵੀ ਨਹੀਂ ਰਾਜੀ ਜੀ, ਤਾਂ ਨਹੀਂ, ਜੇ ਦੂਜੇ ਪਾਸੇ ਜਾਂਦੇ ਤਾਂ ਨਹੀਂ ਰਾਜੀ।
ਕੱਲ ਕਹਿੰਦਾ ਇੱਟ ਮਰੋੜਾ ਮਾਰੂ, ਕਹਿੰਦਾ ਮੈਨੂੰ ਰੋੜਾ ਕਹਿ ਕੇ ਤੇ ਮਾਰੂ ਨਾ ਕਹਿੰਦਾ ਰੋੜਾ ਮਾਰੂਗਾ ਤੇਰੇ ਕੱਲ ਰੋੜੇ ਵਾਂਗੂ ਆਪ ਹੀ ਰੁੜਦਾ ਆ ਫਿਰ।
ਤੇਰਾ ਸ਼ਰਾਬ ਲੱਗ ਗਿਆ।
ਮੇਰਾ ਨਹੀਂ, ਰੱਬ ਦਾ ਲਿਖਿਆ, ਰੱਬ ਨੇ ਸਾਥ।
ਤੇਰਾ ਲੱਗਾ ਤੈਨੂੰ ਰੋੜਾ ਮਾਰਦਾ ਸੀ, ਆਪ ਹੀ ਰੋੜੇ ਵਾਂਗੂ ਆਇਆ।
ਮੈਨੂੰ ਕਹਿੰਦਾ ਚੁੱਪ ਕਰ ਜਾ, ਰੋੜਾ ਮਾਰੂ।
ਜੇ ਤੁਸੀਂ ਮਨਪ੍ਰੀਤ ਨਾਲ ਰੱਖ ਲਓ ਨਾ, ਮੈਨੂੰ ਲੱਗਦਾ ਅੱਜ ਹੀ ਲੈਂਟਰ ਪੈ ਜਾਊ।
ਇਹ ਮੇਰਾ ਤਾਂ ਅਸੀਂ ਪਾਗਲੇ ਹੋ ਜਾਂਗੇ।
ਹਾਂ।
ਪਾਗਲ ਦੀ ਦਵਾਈ।
ਹੱਥ ਤਾਂ ਫਿਰ ਇਹੀ ਸੰਭੂਗੀ ਦਵਾ ਕਰ ਦੂ। ਜਾਂ ਇਹਨੂੰ ਪੀ
ਕੱਲ ਹੀ ਲੱਗਿਆ ਸੀ ਦਵਾ ਇੱਕ ਫੱਟੇ ਤੇ ਸਾਰੇ ਜਾਣੇ ਹੋ ਗਏ, ਬਾਅਦ ਚ ਰੁੱਟਦੇ ਆਏ, ਮੇਰੀਆਂ ਗੱਲਾਂ ਸੁਣਨ ਆ ਗਏ ਸਾਰੇ ਜਣੇ।
ਇਹਦੇ ਨਾਲ ਤਾਂ ਤੁਸੀਂ ਕੱਟ ਸਕਦੇ ਹੋ।
ਚਾਚੇ ਨੂੰ ਅਸੀਂ ਕਿਹਾ ਵੀ ਚਾਚਾ ਸਰਦਾਈ ਪੀਣੀ ਏ, ਵੀ ਸਮਾਨ ਤੇਰਾ, ਸਿਰਫ ਕੁੰਡਾ ਸੋਟਾ ਸਾਡਾ। ਹਾਂ ਚਾਚੇ।
ਸਮਾਨ ਲਿਆ ਦੂੰਗਾ।
ਹਾਂ।
ਪਰ ਰਗੜਨਾ ਤੁਹਾਨੂੰ ਪਊਗਾ।
ਰਗੜਾਂਗੇ ਸਾਰਿਆਂ ਨੂੰ ਦੱਸ।
ਰਗੜਦੇ ਤਾਂ ਲਾਡਲੀ ਫੌਜਾਂ ਨੇ।
ਹਾਂ, ਤਾਂ ਤੁਸੀਂ ਰਗੜੋਗੇ ਸਾਨੂੰ, ਜਿਹੜਾ ਤੁਸੀਂ ਰਗੜਾ ਲਾਉਣਾ ਉਹ ਸਾਨੂੰ ਨਹੀਂ ਲਾਉਣਾ ਆਉਂਦਾ ਹੈਗਾ। ਅਸੀਂ ਤਾਂ ਬਸ ਛਕਾਂਗੇ।
ਕਹਿੰਦਾ ਕਹਿੰਦਾ ਖਾਣ ਨੂੰ ਵੀ ਤੈਨੂੰ, ਕਹਿੰਦਾ ਤੈਂ ਬਣਾਉਣਾ ਵੀ ਤੈਂ ਕਰਤੀ।
ਹਾਂ।
ਮੈਂ ਤਾਂ ਲਿਆਉਣਾ, ਸਵਾਦ ਵੱਖਰਾ ਹੀ ਹੋਊਗਾ।
ਹੋਰ।
ਉਹਦਾ ਸਵਾਦ ਵੱਖਰਾ ਹੀ ਹੋਊਗਾ।
ਚਾਚੇ, ਮਜ਼ਾਕ ਨਹੀਂ, ਸੀਰੀਅਸਲੀ ਕਹਿੰਦੇ ਆ। ਲੱਗਦਾ ਹਾਂ।
ਮੈਂ ਕਿਹਾ ਕਰ ਲਾਂਗੇ, ਅੱਜ ਤੇ ਨਹੀਂ, ਕੱਲ ਨੂੰ ਕਰਾਂਗੇ।
ਅੱਜ ਨਹੀਂ, ਆਹ ਟਾਈਮ ਲੰਘ ਗਿਆ ਹੋਣਾ, ਰਗੜੇ ਨੂੰ ਟਾਈਮ ਲੱਗਦਾ ਏ।
ਬਾਰਾਂ ਵਜੇ ਕਰਾਂਗੇ।
ਹੋਰ ਸਭ ਤਿਆਰ ਬੈਠੇ ਨੇ ਰਗੜਾ ਪੀਣ ਨੂੰ।
ਸੌਸ ਖਾ ਕੇ। ਹੋਰ ਅੱਛੇ, ਸਭ ਠੀਕ ਠਾਕ, ਵਧੀਆ?
ਠੀਕ ਹੈ, ਮੈਂ ਤਾਂ ਅੱਜ ਖੋਖਰ ਪਾਏ ਸੀ।
ਮੰਮਾ, ਪੈ ਵੀ ਹੋਗੀ ਥੱਲੇ।
ਹੂੰ।
ਅੱਜ ਭਾਬੀ ਦੇ ਘਰੇ ਬਹਿ ਕੇ ਚਾਹ ਪੀਣੀ ਹੈ।
ਉਹ ਦਿਨ ਚੱਲੀਆਂ ਭੁੱਲਣੀਆਂ, ਕਦੇ ਚਾਹ ਕਦੇ ਕੁਛ।
ਹੁਣ ਇੱਧਰ ਰੌਣਕਾਂ ਲੱਗਿਆ ਕਰਨਗੀਆਂ।
ਹਾਂ, ਪ੍ਰੋਗਰਾਮ ਇੱਧਰ ਹੀ ਚੱਲਿਆ ਕਰਨਾ।
ਹੋਰ ਅੰਨੇ ਚੱਲੀਆਂ ਫਾਰਮ ਚ ਰਹਿ ਗਈ।
ਜਦੋਂ ਹੁਣ ਆਪਾਂ ਘਰ ਢਾਹ ਕੇ ਪਾਵਾਂਗੇ ਦੁਬਾਰਾ, ਫਿਰ ਇੱਧਰ ਹੀ, ਇੱਥੇ ਹੀ ਰਿਹਾ ਕੇ ਇੱਥੇ ਹੀ ਸੋਇਆ ਕਰਾਂਗੇ।
ਵੇ ਤੁਹਾਡੇ ਘਰ ਚੱਲਿਆ ਕਰੂ।
ਉਹ ਕਮਰੇ ਇੰਨਾ ਚੌੜਾ ਪੈਣਾ ਕਿਤੇ ਉੱਥੇ ਤਾਂ ਮੈਂ।
ਨਾ, ਉਹਦੇ ਉੱਪਰ ਪਾ ਲਾਂਗੇ ਆਪਾਂ।
ਓਏ ਨੋਬਿਤਾ ਉਰੀ ਵੀ ਆ ਗਏ ਨੇ।
ਆਹ ਇੱਕ ਬੱਚੇ ਨੇ ਕੀ ਕੀਤਾ ਹੈ, ਆਹ ਦੇਖ ਕੀ ਕੁਝ ਬਣਾਇਆ ਹੋਇਆ।
ਸਾਰੇ ਆ ਗਏ।
ਇਹ ਫਤਿਹ ਦੇ ਕੰਮ ਨੇ ਸਾਰੇ।
ਉਹ ਤਾਂ ਦੇਖ ਕਿੱਦਾਂ ਬਣਾਇਆ ਉਹਨੇ ਆਪਣੀ ਮੰਮੀ ਜਿੱਦਾਂ ਹੀ। ਬਹਿ ਜਾ ਤੁਸੀਂ ਪ੍ਰਧਾਨ ਦੀ ਸਾਰੀ ਚਾਹ ਖਲੋ ਕੇ ਪੀ ਲੈਣੀ, ਚਾਹ ਨੂੰ ਮਾਣੋ, ਆਨੰਦ ਲਓ ਚਾਹ ਦਾ ਹੈ।
ਚੰਦ ਨੂੰ ਬਹੁਤ ਗਰਮ ਚਾਹ ਲਿਆਂਦੀ ਨਾ, ਚਾਹ ਤਾਂ ਠੰਡੀ ਹੋ ਗਈ।
ਚਾ ਕੋਈ ਗੱਲ ਨਹੀਂ। ਆ ਜਾਂਦਾ ਬੜਾ ਪਤਾ ਗੋਰਾ ਕਹਿੰਦਾ ਜੂੜਾ ਕਰਾਂ, ਜੂੜਾ ਕਰ ਕਰਕੇ ਵਾਲ ਖਰਾਬ ਹੋ ਗਏ। ਪਤਾ ਇਹ ਨੋਬਿਤਾ ਤੇ ਵਾਕਿਆ ਨਹੀਂ ਹੈ, ਨੋਬਿਤਾ ਹੀ ਲੱਗਣ ਡਿਆ ਈ।
ਉਹਦੀ ਡਰਾਇੰਗ ਬਹੁਤ ਵਧੀਆ ਆ। ਉਹਨੇ ਬਣਾਇਆ ਉਹ ਅਹ, इतना बड़ा फुलाता था, टेढ़ा मेढ़ा लिखता था, ये बनाया वो गोल के गोल के ਤੇ ਕੀ ਐਸ ਨਾਮ ਕਾ ਲੜਕਾ था ਹੈ।
ਇਹਨੂੰ ਸਕੂਲ 'ਚ ਸਿਖਾਉਂਦੇ ਹੋਣਗੇ। ਸਕੂਲ 'ਚ ਸਿਖਾਉਂਦੇ ਹੋਣਗੇ ਇਹਨੂੰ ਐਵੇਂ।
हाँ, एस नाम का लड़का था, जीरो मार्क्स लाता था, इतना बड़ा फुलाता था, टेढ़ा मेढ़ा पीछे पूछ लिखता था। देख।
ਉਹ ਸਿਆਣਾ ਬੰਦਾ
ਤੁਸੀਂ ਕਦੇ ਕੀਤਾ ਹੈ ਸਕੂਲ ਚ?
ਭਾਜੀ ਸਵਾਹ ਕੀਤਾ ਹੈ।
ਹੂੰ।
ਸਾਨੂੰ ਸਕੂਲੇ ਜਾ ਕੇ ਵੀ ਘਰ ਦੀਆਂ ਟੈਨਸ਼ਨਾਂ ਨੇ।
ਨਾ ਅਸੀਂ ਤਾਂ ਉਦੋਂ ਚੱਲਦਾ ਹੁੰਦਾ ਸੀ ਸਰਕਾਰੀ ਸਕੂਲ, ਸਬਕ ਪੜੋ। ਅਸੀਂ ਤਾਂ ਲਿਆ ਕੇ ਕਿਤਾਬ ਮਹਾਰਾਜਾ ਰਣਜੀਤ ਸਿੰਘ।
ਸਾਨੂੰ ਨਾ ਮੈਡਮਾਂ ਕਹਿ ਰਹੀ ਹੁੰਦੀ ਸੀ ਵੀ ਤੁਹਾਡੀ ਆਵਾਜ਼ ਨਾ ਉਹ ਦੁਕਾਨਾਂ ਤੱਕ ਜਾਣੀ ਚਾਹੀਦੀ ਆ ਜੀ। ਸੰਗ ਪਾੜ ਪਾੜ ਕਿਤੇ ਪਹਾੜੇ ਪੜਨੇ, ਕਿਤੇ ਕੋਈ ਸੋਹਣੀਆਂ ਕਵਿਤਾ ਜਿਹੀ ਹੁੰਦੀਆਂ ਉਹ ਪੜਨੀਆਂ ਹਨਾ। ਪਹਿਲਾਂ ਤਾਂ ਅਸੀਂ ਬੋਲਣਾ, ਦੋ ਜਾਣੀਆਂ ਨੇ ਖਲੋ ਕੇ ਸਾਡੇ ਮਗਰ।
ਅੱਛਾ, ਜਿੰਨੀ ਤੁਸੀਂ ਉੱਚੀ ਕਰ ਪੜੋਗੇ ਨਾ, ਉਨੀ ਛੇਤੀ ਯਾਦ ਹੁੰਦਾ ਹੈ।
ਹਾਂ, ਹੋਰ ਫਿਰ ਮੈਡਮਾਂ ਨੇ ਕਹਿਣਾ ਦੇਖਣਾ ਵੀ ਉੱਥੇ ਤੱਕ ਆਵਾਜ਼ ਤੁਹਾਡੀ ਜਾਂਦੀ। ਅਸੀਂ ਚੰਬ ਹੀ ਚੰਬ। ਮੈਂ ਵੀ ਅਸੀਂ ਇੰਟੈਲੀਜੈਂਟ ਬੱਚੇ ਸੀ ਕਿਉਂਕਿ
ਹੋਰ ਜੀ, ਹੋਰ ਠੀਕ ਠਾਕ ਹੋ?
ਤੇ ਹੁਸ਼ਿਆਰ ਹੁੰਦੇ ਸੀ ਅਸੀਂ।
ਹੂੰ।
ਸਾਨੂੰ ਮੈਡਮਾਂ ਹੀ ਪਿਆਰ ਕਰਦੇ ਹੁੰਦੇ ਸੀ। ਉਧਰ ਜਿਹੜੀ ਤੇ ਜਿਵੇਂ ਖਾਲੀ ਖਾਲੀ ਕਹਿੰਦੇ, ਪਰਲੇ ਪਾਸੇ ਸੰਘਣੀ ਸੰਘਣੀ ਲੱਗੀ ਜਾਂਦੀ ਹੈ ਜਿਵੇਂ ਇੰਨੇ ਕੁ ਏਰੀਏ 'ਚ।
ਫਰਕ ਹੈ, ਇਹ ਮਿੱਟੀ ਦਾ ਫਰਕ ਹੈ।
ਇਹ ਵਾਹਣ 'ਚ ਵੀ ਫਰਕ ਏਦਾਂ ਜਿਹੜੀ ਹੁੰਦੀ ਹੁੰਦੀ ਇੱਥੇ। ਤੇ ਮੇਰੇ ਬੜੀ ਪ੍ਰੋਬਲਮ ਪਤਾ ਹੁੰਦੀ ਇੱਧਰਲੇ ਪਾਸੇ। ਜਿਹੜੇ ਦਾ ਨਾਲ ਪ੍ਰੋਬਲਮ ਹੁੰਦੀ ਹੈ, ਇੱਕ ਡਾਕਟਰ ਹੱਡੀਆਂ ਵਾਲਾ ਘਰੇ ਰੱਖਣਾ ਚਾਹੀਦਾ, ਇੱਕ ਬਿਮਾਰੀ ਵਾਲਾ ਤਾਂ ਹੈਗਾ ਹੀ ਹੈ।
ਡੇਲੀ ਐਕਸਰਸਾਈਜ਼ ਕਰਿਆ ਕਰੋ ਸਵੇਰੇ ਉੱਠਣ ਸਾਰ।
ਕੀ ਕਰੀਏ, ਐਕਸਰਸਾਈਜ਼ ਨੇ ਟਾਈਮ ਨਹੀਂ ਹੁੰਦਾ ਸਾਡੇ ਕੋਲ। ਚਾਹ ਲੈ ਲਓ ਯਾਰ, ਮੈਂ ਨਹੀਂ।
ਮੈਂ ਤਾਂ ਪੀ ਲਈ। ਦੇਖੋ ਪਿੰਡਾਂ 'ਚ ਰਹਿਣ ਦੇ ਫਾਇਦੇ। ਅੱਜ ਸਾਡੀ ਭਾਬੀ ਨੇ ਬਣਾਏ ਗੁਲ ਗੁਲਗੁਲੇ। ਕੀ ਪ- ਕੀ ਬਣਾਇਆ ਬਣਾਇਆ ਕੀ ਇਹ ਪਕੌੜੇ ਗੱਲੇ? ਅੱਛਾ, ਤੇ ਦੇਖੋ ਆਹ ਫਾਇਦਾ ਹੁੰਦਾ ਹੈ ਹੈਂ ਲੁੱਟਣਾ ਪੈ ਜੇ ਕਿਤੇ।
ਪਰਨੀਤ ਲੁੱਟ ਨਹੀਂ ਪਾਣੀ, ਆਰਾਮ ਨਾਲ, ਹੌਸਲੇ ਨਾਲ। ਉਹ ਦੇ ਉੱਧਰ ਲੋਟਰੀ ਲੱਗ ਗਈ ਉਹਦੀ।
ਇੱਧਰ ਲੋਟਰੀ ਦਿਖਾ ਇਧਰ।
ਬਾਪਾ ਨੇ
ਆ ਜਾ ਸੁਖਮਨ, ਤੂੰ ਵੀ ਖਾ ਲੈ।
ਲਓ ਜੀ।
ਉਹ ਫਤਿਹ ਇੱਧਰ ਵੀ।
ਵਾਓ।
ਜਿਹੜੇ ਡਾਈਟਿੰਗ ਕਰਦੇ।
ਇਹ ਭਾਬੀ ਨੂੰ ਪੁੱਛ ਵੀ ਲਓ ਕਾਦੇ ਬਣਾਏ ਨੇ ਇਹ, ਕਾਦੇ ਕਾਦੇ ਬਣਾਏ ਕਾਹਨੂੰ ਭਾਬੀ ਉਹਨਾਂ ਦੇ?
ਇਹ ਚੁੱਕ ਲੋ ਕੱਟੇ।
ਭਾਬੀ ਉਹਨਾਂ ਦੇ ਅੱਜ ਨਾ ਖਾ ਲਓ, ਖਾ ਲਓ।
ਖੜ ਜਾ, ਮੈਨੂੰ ਹੱਥ ਤੇ ਆਉਂਦਾ।
ਉਹ ਆ ਗਈ, ਆ ਵੀ ਆ ਗਈ।
ਲਾਡੋ ਉਧਰ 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 ਪਕੌੜੇ ਲਾਡੋ ਦਾ ਪਕੌੜੇ ਸੁਮਨ ਲੈਣਾ ਹੀ ਬਸ ਉਹ ਦੇਣਾ ਕਿਸੇ ਨੂੰ ਨਾ।
ਆਹ ਸਵਾਦ ਬਣੇ ਨੇ, ਆਪਣੇ ਵੀ ਸਵਾਦ ਬਣੇ।
ਇਹਨਾਂ ਦਾ ਸਾਡੇ ਘਰ ਦੇ ਪਾਣੀ ਉਹਨਾਂ ਦੇ ਘਰੇ ਕਹਿੰਦਾ ਤਾਂ ਸਵਾਦ ਲੱਗਦਾ ਹੈ।
ਉੱਥੇ ਕੱਦੂ ਖਾ ਕੇ ਬੜਾ ਸਵਾਦ ਲੱਗਿਆ, ਘਰੇ ਖਾਣਾ ਨਹੀਂ ਖਾਣਾ।
ਤੁਸੀਂ ਖਵਾਈ ਦੇ ਫਿਰ ਕੱਦੂ ਬਹੁਤ ਵਧੀਆ ਜੀ। ਤੁਸੀਂ ਆਪਣੇ ਨਾਲ ਸਾਡਾ ਕੰਮ ਕਰ ਉੱਧਰ ਵਗ ਜਾਇਆ ਕਰੋ। ਉਹਨਾਂ ਘਰਾਂ ਚੋਂ ਦੋ ਜਾਣੇ ਵੀ ਗਏ, ਸਾਡੀ ਰੋਟੀ ਦਾ ਕੰਮ ਕਰਨਾ।
ਭਾਈ ਮਿਸਤਰੀ ਲੱਗੇ ਨੇ।
ਭਾਈ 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 ਇੱਕ ਪਤਾ ਨਾ।
ਉਹ ਦੇਖੀ ਭਾਈ ਛਾਲ ਮਾਰਦੀ ਕਿ
ਮੈਂ ਪਹਿਲਾਂ ਲੈ ਲਈ।
ਲਾਡੋ ਦੇਖੋ ਲਾਡੋ।
ਜਿਹੜਾ ਸਾਡੇ ਆਹ ਰਲੇ ਹੋਏ ਭੂਰ ਚੂਰ ਰਲਿਆ ਹੋਇਆ ਸਾਡੇ।
ਲਾਡੋ ਬਹਿ ਜਾ। ਅਲੇ ਅਲੇ ਲਾਡੋ ਬੈਠ ਕੇ
ਬੈਠ ਬੈਠ ਬੈਠ।
ਰਾਤ ਫੇਰ ਵੀਡੀਓ।
ਇੱਧਰ ਫੜਾਓ ਯਾਰ,
ਹਾਂ, ਉਹ ਕਹਿੰਦੇ ਗੁਲਗੁਲੇ ਅਮਨ ਨੇ ਪਕਾ ਕੇ ਦਿੱਤੇ ਖਾਣੀ। ਨਹੀਂ, ਆ ਨਹੀਂ, ਮੈਨੂੰ ਤੁਹਾਡੀ ਚੀਜ਼ ਸੁਣਨੀ ਸਵਾਈ ਜਾਂਦੀ।
ਨਾ ਨਾ, ਮੀਤ ਮੀਤ ਕੇ ਦਿਖੜਿਆ ਆ ਉਧਰੋਂ।
ਕੋਈ ਤੁਹਾਡੇ ਕੋਲ ਦੇਖ ਰਿਹਾ ਤੁਹਾਡੇ ਘਰੇ ਗਿਆ ਖਾ ਲਈ।
ਮੈਂ ਲੈਣ ਜਾ ਰਿਹਾ।
ਬਬਲੀ, ਕੱਲ ਤੂੰ ਬਣਾ ਲਈ ਖੁਦ।
ਨਾ ਨਾ ਨਾ।
ਆਹ ਹੁਣ ਤੇ ਬਣਾ ਕੇ
ਵਾਰੀ ਵਾਰੀ ਬਣਾ ਲਿਆ ਕਰੋ।
ਮੈਂ ਮੈਂ ਉਧਰ ਦਰਦ ਹੋਣ ਲੱਗ ਗਿਆ ਰਾਤ ਨੂੰ।
ਕੱਲ੍ਹ ਨੂੰ ਆਪਾਂ ਪਕੌੜੇ ਬਣਾਵਾਂਗੇ ਅਮਨ, ਕੱਲ੍ਹ ਨੂੰ ਆਪਾਂ।
ਕੱਲ ਉਹਦੇ ਘਰ ਸੋਨੂੰ ਦੇ ਘਰੇ ਕੜਾਹੀ ਧਰਾਂਗੇ।
ਅੱਡੇ ਪੈ ਜਾ।
ਹੋਰ ਬਾਹਰ ਹੀ ਧਰ ਲਿਓ।
ਮੈਂ ਚੱਲੀ, ਤੁਸੀਂ ਕਰ ਲਿਓ।
ਚੱਲ ਨਹੀਂ ਮਗਰੋਂ ਤੂੰ ਤੇ ਉਹੀ ਚੱਲੀ, ਤੇਰਾ ਮਿਸਤਰੀ ਲੱਗਾ, ਤੇਰਾ ਫਰਜ਼ ਨਹੀਂ ਬਣਦਾ ਫਿਰ ਜਾਣ ਦਾ।
ਆਹੋ,
ਤੇਰਾ ਫਰਜ਼ ਬਣਦਾ, ਇਹ ਨੀਂਦ ਉਹ ਜਾ ਕੇ ਆਉਂਦੀ ਆ, ਪਤਾ ਨਹੀਂ ਕੀ ਚੱਕਰ ਆ।
ਮੈਨੂੰ ਨੀਂਦ ਵੀ ਨਹੀਂ ਆਉਂਦੀ ਤੇ ਸੈਟਿੰਗ ਹੈ ਨਹੀਂ ਯਾਰ ਸੌਣ ਸੁਣ ਦੀ ਮੈਨੂੰ ਆਪਣੇ ਸਰਵਾਈਕਲ ਕਰਕੇ। ਨਾ ਮੇਰਾ ਸਰਾਣਾ, ਮੈਂ ਸਰਾਣਾ ਇੱਕ ਦਿਨ ਲਿਆਂਦਾ, ਫਿਰ ਮੈਂ ਲੈ ਗਈ ਉੱਥੇ ਸੌਣ ਨੂੰ, ਬੜਾ ਔਖਾ ਲੱਗਦਾ ਮੈਨੂੰ।
ਬੈਠ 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 ਬੈਠ।
ਤੂੰ ਬਣਾਈ ਯਾਰ? ਸਾਡੇ ਹਜੇ ਢਿੱਡ ਭਰਿਆ ਹੋਣਾ, ਠਹਿਰ ਕੇ ਖਾਊ।
ਕੀ ਬਣਾਇਆ? ਮੇਰਾ ਅੱਜ ਮੂਡ ਸਬਜ਼ੀ ਮੰਗਣ ਦਾ, ਕਹਿੰਦੀ ਸਬਜ਼ੀ ਨੇ ਤੋਰੀਆਂ ਸਾਡੇ ਨਾਲ ਨੇ ਬਣਾਈਆਂ ਨੇ। ਤੋਰੀਆਂ ਬਣਾਈ, ਤੁਸੀਂ ਖਾਣੀ ਨਹੀਂ ਤੋਰੀਆਂ? ਆਹ ਸਾਡੇ ਛੋਲਿਆਂ ਦੀ ਦਾਲ ਪਈ ਆ।
ਤੁਸੀਂ ਤੋਰੀਆਂ ਬਣਾਈਆਂ?
ਅਸੀਂ ਤੋਰੀਆਂ ਬਣਾਈਆਂ।
ਬਸ ਮੈਂ।